ਤੁਸੀਂ ਦੇਖਿਆ ਹੋਣਾਗਾ, ਥੋੜ੍ਹੇ ਟਾਈਮ ਪਹਿਲਾਂ ਅੰਬਾਨੀ ਦੇ ਬੇਟੇ ਅਨੰਤ ਦੀ ਸ਼ਾਦੀ ਹੋਈ ਸੀ, ਜਿਸ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਇਹ ਰੌਲਾ ਪਾਤਾ ਕਿ ਉਹਨਾਂ ਨੇ ਪੰਜ ਹਜ਼ਾਰ ਖਰਚ ਕਰਤਾ, ਪੰਜ ਹਜ਼ਾਰ ਕਰੋੜ ਖਰਚ ਕਰਤਾ। ਉਹਨੇ ਸਿਰਫ ਆਪਦਾ ਕੁਛ ਹੀ ਪੁਆਇੰਟ ਖਰਚ ਕੀਤਾ ਗਾ, ਜੋ ਕਿ ਆਪਾਂ ਆਮ ਲੋਕ ਲੱਖਾਂ ਰੁਪਏ ਦਾ ਕਰਜ਼ਾ ਲੈ ਕੇ ਵਿਆਹ ਕਰਦੇ ਹਾਂ। ਉਹਨਾਂ ਨੇ ਸਿਰਫ ਆਪਣਾ ਵੈਲਥ ਦਾ ਜ਼ੀਰੋ ਪੁਆਇੰਟ ਫਾਈਵ ਪਰਸੈਂਟ ਹੀ ਹਿੱਸਾ ਖਰਚ ਕੀਤਾ ਗਾ। ਜਿਵੇਂ ਕਿ ਆਪਾਂ ਸੌ ਰੁਪਈਏ ਆਮਦਨ ਹੁੰਦੀ ਹੈ, ਉਹਦੇ ਵਿੱਚੋਂ ਪੰਜਾਹ ਪੈਸੇ ਹੀ ਉਹਨਾਂ ਨੇ ਇਹ ਵਿਆਹ ਦੇ ਉੱਤੇ ਖਰਚ ਕੀਤਾ ਗਾ। ਅਤੇ ਆਪਣੇ ਬਹੁਤ ਸਾਰੇ YouTube ਵਾਲੇ ਜਾਂ ਫੇਸਬੁੱਕ 'ਤੇ ਇਹ ਕਹਿੰਦੇ ਸੁਣੇ ਨੇ ਮੈਂ ਲੋਕ ਵੀ ਕਿ ਉਹਨਾਂ ਨੇ ਇੰਨੇ ਪੈਸੇ ਐਵੇਂ ਖਰਚ ਕਰਤੇ, ਪੰਜ ਹਜ਼ਾਰ ਕਰੋੜ ਰੁਪਈਆ ਐਵੇਂ ਖਰਚ ਕਰਤਾ। ਤੁਹਾਨੂੰ ਇਹ ਗੱਲ ਦਾ ਨਹੀਂ ਪਤਾ ਹੋਣਾ ਹੈ ਕਿ ਜੋ ਤੁਸੀਂ ਤੁਸੀਂ ਇੰਟਰਨੈਟ ਯੂਜ ਕਰਦੇ ਹੋ, ਉਹ ਵੀ ਇੱਕ ਅੰਬਾਨੀ ਸਾਹਿਬ ਦੀ ਬਦੌਲਤ ਹੀ ਯੂਜ ਕਰਦੇ ਹੋ, ਕਿਉਂਕਿ ਉਹਨਾਂ ਨੇ ਜੇਕਰ ਨੈੱਟ ਆਪਾਂ ਨੂੰ ਪਹਿਲਾਂ ਸਿੰਮ ਫਰੀ ਦੇ ਵਿੱਚ ਦਿੱਤੇ, ਫਿਰ ਆਪਾਂ ਨੂੰ ਅਨਲਿਮਟਿਡ ਨੈੱਟ ਦਿੱਤਾ, ਤਾਂ ਦੂਜੀਆਂ ਕੰਪਨੀਆਂ ਨੇ ਜਾ ਕੇ ਇਹ ਫਰੀ ਦੇ ਵਿੱਚ ਨੈੱਟ ਦੇਣਾ ਸਟਾਰਟ ਕੀਤਾ। ਜਦ ਕਿ ਪਹਿਲਾਂ ਏਅਰਟੈਲ ਪੰਜ ਸੌ ਨੜਿਨਵੇਂ ਦੇ ਵਿੱਚ ਜਾਂ ਚਾਰ ਸੌ ਨੜਿਨਵੇਂ ਦੇ ਵਿੱਚ ਇੱਕ ਜੀ ਬੀ ਦਿੰਦਾ ਸੀ। ਜਦੋਂ ਜੀਓ ਆਇਆ ਤਾਂ ਮਾਰਕੀਟ ਦੇ ਵਿੱਚ ਅਨਲਿਮਟਿਡ ਆਪਾਂ ਨੂੰ ਨੈੱਟ ਬਣ ਮਿਲਣ ਲੱਗ ਪਿਆ, ਜਿਸ ਦੇ ਨਾਲ ਜੋ ਅੱਜ ਯੂਟਿਊਬਰ ਬੋਲਦੇ ਨੇ, ਉਹਨਾਂ ਨੂੰ ਇਹ ਗੱਲ ਦਾ ਪਤਾ ਹੋਣਾ ਚਾਹੀਦਾ ਹੈਗਾ ਕਿ ਇਹੋ ਯੂਟਿਊਬਰ ਸਿਰਫ ਜੀਓ ਕਰਕੇ ਬਣੇ ਨੇ। ਜੀਓ ਜੇਕਰ ਅਨਲਿਮਟਿਡ ਨੈੱਟ ਲੈ ਕੇ ਆਇਆ ਗਾ ਤਾਂ ਆਪਾਂ ਨੂੰ ਯੂਟਿਊਬਰ ਵਿੱਚ ਬਣਨ ਦਾ ਮੌਕਾ ਮਿਲਿਆ ਗਾ ਜਾਂ ਆਪਾਂ ਨੂੰ ਨੈੱਟ 'ਤੇ ਆਉਣ ਦਾ ਮੌਕਾ ਮਿਲਿਆ ਗਾ। ਇਸ ਤੋਂ ਪਹਿਲਾਂ ਬਹੁਤ ਹੀ ਘੱਟ ਲੋਕ ਸੀ ਜੋ YouTube 'ਤੇ ਆਉਂਦੇ ਸੀ ਅਤੇ ਆਪਾਂ ਨੂੰ ਇਹ ਕੰਮ ਕਰਨ ਦਾ ਜੋ ਮੌਕਾ ਮਿਲਿਆ ਹੈ, ਇਹ ਇਹਨਾਂ ਅੰਬਾਨੀਆਂ ਦੀ ਦੇਣ ਹੈ। ਜੋ ਕਹਿੰਦੇ ਨੇ ਪੰਜ ਹਜ਼ਾਰ ਕਰੋੜ ਖਰਚ ਕਰਤਾ, ਜਿਵੇਂ ਕੋਈ ਆਪਣੇ ਅੱਜ ਕੱਲ੍ਹ ਆਪਣੇ ਛੋਟੇ ਛੋਟੇ ਬੰਦੇ ਜੋ ਵੀ ਆਪਣੇ ਲੋਕਾਂ ਨੂੰ ਬੁਲਾਉਂਦੇ ਹਨ, ਆਪਾਂ ਬੁਲਾਉਂਦੇ ਹਾਂ, ਆਪਣੇ ਬਰਾਬਰ ਦੇ ਬੰਦਿਆਂ ਨੂੰ ਬੁਲਾਉਂਦੇ ਹਾਂ ਜਾਂ ਆਪਣੇ ਵੱਡੇ ਬੰਦਿਆਂ ਨੂੰ ਬੁਲਾਉਂਦੇ ਹਾਂ, ਐਵੇਂ ਤਰ੍ਹਾਂ ਅੰਬਾਨੀਆਂ ਦੀ ਵੀ ਉਹਨਾਂ ਦੀ ਵੀ ਇੱਕ ਦਿਲ ਦੀਆਂ ਖੁਆਇਸ਼ਾਂ ਹੁੰਦੀਆਂ ਹਨ ਕਿ ਉਹ ਆਪਣੇ ਬਰਾਬਰ ਦੇ ਬੰਦਿਆਂ ਨੂੰ ਬੁਲਾਉਣ ਅਤੇ ਉਹਨਾਂ ਲੋਕਾਂ ਨੂੰ ਮਿਲਣ। ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਪੰਜ ਹਜ਼ਾਰ ਕਰੋੜ ਖਰਚ ਹੋਇਆ ਜਾਂ ਕਿੰਨੇ ਕਰੋੜ ਖਰਚ ਹੋ ਗਿਆ। ਉਹਨਾਂ ਦਾ ਵੀ ਹ- ਹਰ ਇੱਕ ਦੇ ਦਿਲ ਦੀ ਤਮੰਨਾ ਹੁੰਦੀ ਹੈ ਕਿ ਉਹਨਾਂ ਦੇ ਬਰਾਬਰ ਦੇ ਉਹਨਾਂ ਦੇ ਵਿਆਹ ਦੇ ਵਿੱਚ ਆਉਣ ਅਤੇ ਉਹਨਾਂ ਦੇ ਵਿਆਹ ਦੇ ਵਿੱਚ ਖੁਸ਼ੀਆਂ ਦਾ ਹਿੱਸਾ ਬਣਨ। ਅਤੇ ਉਹਨਾਂ ਨੇ ਫੇਸਬੁੱਕ ਨੂੰ ਫੇਸਬੁੱਕ ਦੇ ਮਾਲਕ ਨੂੰ ਬੁਲਾਇਆ, ਪ੍ਰਧਾਨ ਮੰਤਰੀ ਮੋਦੀ ਨੂੰ ਬੁਲਾਇਆ ਅਤੇ ਬਹੁਤ ਸਾਰੇ ਐਕਟਰਾਂ ਨੂੰ ਬੁਲਾਇਆ, ਜਿਸ ਦੇ ਵਿੱਚ ਉਹਨਾਂ ਦਾ ਇਹ ਸਭ ਕਰਕੇ ਦਿਲ ਖੁਸ਼ ਹੁੰਦਾ ਹੈ ਅਤੇ ਉਹਨਾਂ ਨੇ ਆਪਦਾ ਇੱਕ ਦਿਲ ਖੁਸ਼ ਕੀਤਾ ਹੈ। ਜਿਸ ਕਰਕੇ ਆਪਾਂ ਨੂੰ ਉਹਨਾਂ ਨੂੰ ਨਿੰਦਣ ਦੀ ਬਜਾਏ ਆਪਾਂ ਨੂੰ ਉਹਨਾਂ ਵੱਲੋਂ ਇੱਕ ਸੇਧ ਲੈਣੀ ਚਾਹੀਦੀ ਹੈ ਕਿ ਆਪਾਂ ਬਿਜ਼ਨਸ ਕਿਵੇਂ ਕਰੀਏ ਅਤੇ ਆਪਾਂ ਉਹਨਾਂ ਵਰਗਾ ਕਿਵੇਂ ਬਣ ਸਕੀਏ। ਜੇਕਰ ਇਹ ਤੁਹਾਨੂੰ ਵਧੀਆ ਲੱਗਿਆ ਤਾਂ ਤੁਸੀਂ ਇਹ ਵੀਡੀਓ ਨੂੰ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ।